ਘਰਾਂ ਵਿੱਚ ਗੇੜੇ ਸਾਡੇ ਨਿੱਤ ਲੱਗਦੇ, ਦੱਸੋ ਗੁਰੂ ਘਰੋਂ ਜਾਤ ਪਾਤ ਗਈ ਆ ਕਿ ਨਹੀਂ? ਅਸੀਂ ਗਾਣਿਆਂ 'ਚ ਮਸ਼ੂਕ ਬਹੁ ਮਸ਼ਹੂਰ ਕਰਤੀ, ਗੱਲ ਏਕੇ ਵਾਲੀ ਦੱਸੋ ਕੋਈ ਗਾਈ ਏ ਕਿ ਨਹੀਂ? ਗੁਰੂ ਘਰਾਂ ਵਿੱਚ ਗੇੜੇ ਸਾਡੇ ਨਿੱਤ ਲੱਗਦੇ, ਦੱਸੋ ਗੁਰੂ ਘਰੋਂ ਜਾਤ ਪਾਤ ਗਈ ਆ ਕਿ ਨਹੀਂ? ਅਸੀਂ ਜਾਤਾਂ ਪਾਤਾਂ ਨੂੰ ਬੜਾ ਪ੍ਰਮੋਟ ਕਰਦੇ, ਗੱਲ ਏਕਤਾ ਦੀ ਕਦੇ ਕੋਈ ਗਾਈ ਏ ਕਿ ਨਹੀਂ, ਗਾਈ ਏ ਕਿ ਨਹੀਂ? ਸਾਨੂੰ ਇੱਕੋ ਗੱਲ ਦੱਸੋ ਸਰਦਾਰ ਜੀ, ਗੁਰੂ ਗੋਬਿੰਦ ਸਿੰਘ ਜੀ ਨੇ ਜਾਤ ਮਟਾਈ ਏ ਕਿ ਨਹੀਂ? ਗੁਰੂ ਘਰਾਂ ਵਿੱਚ ਗੇੜੇ ਸਾਡੇ ਨਿੱਤ ਲੱਗਦੇ, ਦੱਸੋ ਗੁਰੂ ਘਰੋਂ ਜਾਤ ਪਾਤ ਗਈ ਆ ਕਿ ਨਹੀਂ, ਗਈ ਆ ਕਿ ਨਹੀਂ? ਸਾਹਿਬਜ਼ਾਦਿਆਂ ਦੇ ਗਾਣਿਆਂ 'ਚ ਜਾਤਾਂ ਦੱਸਦੇ ਵਿਚਾਰ, ਇਹਦੇ ਬਾਰੇ ਕਦੇ ਕੋਈ ਆਈ ਏ ਕਿ ਨਹੀਂ? ਗੁਰੂ ਘਰਾਂ ਵਿੱਚ ਗੇੜੇ ਸਾਡੇ ਨਿੱਤ ਲੱਗਦੇ, ਦੱਸੋ ਗੁਰੂ ਘਰੋਂ ਜਾਤ ਪਾਤ ਗਈ ਆ ਕਿ ਨਹੀਂ? ਗੱਲ ਸੱਚੀ ਏ ਬੁਰੀ ਤਾਂ ਜ਼ਰੂਰ ਲੱਗ ਜੂ, ਕਲਮ ਖਾਲਸੇ ਕਦੇ ਤੂੰ ਚਲਾਈ ਏ ਕਿ ਨਹੀਂ? ਜਰਨਲ ਜੋਰਾਵਰ ਸਿੰਘ ਜਾਂ ਦਲਾਂ ਪੰਥਾਂ ਬਾਰੇ ਜੰਗ ਤਿੱਬਤ 'ਚ ਹੋਈ ਤੂੰ ਸੁਣਾਈ ਏ ਕਿ ਨਹੀਂ? ਗੁਰੂ ਘਰਾਂ ਵਿੱਚ ਗੇੜੇ ਸਾਡੇ ਨਿੱਤ ਲੱਗਦੇ, ਦੱਸੋ ਗੁਰੂ ਘਰੋਂ ਜਾਤ ਪਾਤ ਗਈ ਏ ਕਿ ਨਹੀਂ, ਗਈ ਆ ਕਿ ਨਹੀਂ? ਨਿਹੰਗ ਸਿੰਘਾਂ ਦੀ ਇਹ ਭਾਸ਼ਾ ਹੋਰ ਸਮਝਾਉਣ ਦੀ, ਬਚਿੱਤਰ ਸਿੰਘ ਦੀ ਇਹ ਕਲਮ ਰਿਪਲਾਈ ਤੇ ਨਹੀਂ, ਬਚਿੱਤਰ ਸਿੰਘ ਦੀ ਇਹ ਕਲਮ ਰਿਪਲਾਈ ਤੇ ਨਹੀਂ। ਗੁਰੂ ਘਰਾਂ ਵਿੱਚ ਗੇੜੇ ਸਾਡੇ ਨਿੱਤ ਲੱਗਦੇ, ਦੱਸੋ ਗੁਰੂ ਘਰੋਂ ਜਾਤ ਪਾਤ ਗਈ ਏ ਕਿ ਨਹੀਂ? ਦੱਸੋ ਗੁਰੂ ਘਰੋਂ ਜਾਤ ਪਾਤ ਗਈ ਏ ਕਿ ਨਹੀਂ? ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।